ਰੋਟਰੀ ਕਲੱਬ ਰਾਜਪੁਰਾ ਪ੍ਰਾਇਮ ਵੱਲੋਂ ਪ੍ਰਧਾਨ ਵਿਮਲ ਜੈਨ ਅਤੇ ਸਕੱਤਰ ਲਲਿਤ ਕੁਮਾਰ ਦੀ ਸਾਂਝੀ ਅਗਵਾਈ ਹੇਠ ਸੈਸ਼ਨ 2024-25 ਦੇ ਵਣ ਮਹਾ ਉਤਸਵ ਦੀ ਸ਼ੁਰੂਆਤ ਕੀਤੀ ਗਈ। ਪ੍ਰੋਜੈਕਟ ਚੇਅਰਮੈਨ ਐਡਵੋਕੇਟ ਸੰਜੇ ਬੱਗਾ ਨੇ ਦੱਸਿਆ ਕਿ ਅਗਸਤ ਮਹੀਨੇ ਵਿੱਚ ਵਣ ਮਹਾ ਉਤਸਵ ਲਈ ਯੋਗ ਮੌਸਮ ਹੋਣ ਕਾਰਨ ਰੋਟਰੀ ਕਲੱਬ ਰਾਜਪੁਰਾ ਪ੍ਰਾਇਮ ਵੱਲੋਂ ਮਿਸ਼ਨ 2024 ਦੀ ਸ਼ੁਰੂਆਤ ਵਿਕਰਮ ਕਲੋਨੀ ਅਤੇ ਚਿਲਡਰਨ ਪਾਰਕ ਵਿੱਚ ਪੌਦੇ ਲਗਾ ਕੇ ਕੀਤੀ ਗਈ ਹੈ। ਸਾਲ 2024 ਵਿੱਚ ਸ਼ਹਿਰਾਂ ਅਤੇ ਪਿੰਡਾਂ ਦੇ ਵੱਖ-ਵੱਖ ਸਰਵਜਨਿਕ ਸਥਾਨਾਂ ਤੇ 2024 ਪੌਦੇ ਲਗਵਾਏ ਜਾਣਗੇ। ਇਸ ਲਈ ਪ੍ਰੋਜੈਕਟ ਚੇਅਰਮੈਨ ਸ਼੍ਰੀ ਬੱਗਾ ਨੇ ਕਿਹਾ ਕਿ ਹਰੇਕ ਮੈਂਬਰ ਆਪਣੇ ਅਤੇ ਆਪਣੇ ਪਰਿਵਾਰਕ ਮੈਂਬਰ ਦੇ ਜਨਮ ਦਿਨ ਜਾਂ ਵਿਆਹ ਦੀ ਵਰ੍ਹੇਗੰਢ ਤੇ ਕੁਝ ਫੁੱਲਾਂ, ਫਲਾਂ ਅਤੇ ਛਾਂਦਾਰ ਪੌਦੇ ਲਗਾਉਣ ਦੀ ਅਪੀਲ ਕੀਤੀ। ਵਿਮਲ ਜੈਨ ਨੇ ਇਸ ਮੌਕੇ ਮਿੱਤਰਤਾ ਦਿਵਸ ਦੀ ਵਧਾਈ ਦਿੰਦਿਆਂ ਕਿਹਾ ਕਿ ਮਾਨਵਤਾ ਦੀ ਭਲਾਈ ਲਈ ਵੱਧ ਤੋਂ ਵੱਧ ਨੇਕ ਹੱਥ ਨੂੰ ਮਿਲ ਕੇ ਕਾਰਜ ਕਰਦੇ ਹਨ। ਇਸ ਨਾਲ ਲੋੜਵੰਦਾਂ ਦੀ ਮਦਦ ਵੀ ਹੁੰਦੀ ਹੈ ਅਤੇ ਸਮਾਜ ਵਿੱਚ ਚੰਗਾ ਸੁਨੇਹਾ ਵੀ ਜਾਂਦਾ ਹੈ। ਇਸ ਮੌਕੇ ਤੇ ਹੋਰ ਕੀ ਕੁਝ ਕਹਿਣਾ ਸੀ ਰੋਟਰੀ ਕਲੱਬ ਰਾਜਪੁਰਾ ਪ੍ਰਾਇਮ ਦੇ ਮੈਂਬਰਾਂ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਅੱਜ ਰਾਜਪੁਰਾ ਰੋਟਰੀ ਕਲੱਬ ਪ੍ਰਾਇਮ ਵੱਲੋਂ ਮਿੱਤਰਤਾ ਡੇ ਤੇ ਸਭ ਨੂੰ ਬਹੁਤ ਬਹੁਤ ਵਧਾਈਆਂ। ਅੱਜ ਦਾ ਅਸੀਂ ਮੁੱਖ ਮੰਤਵ ਸੀ ਪੌਦੇ ਲਗਾਉਣ ਦਾ ਚਾਲੂ ਕੀਤਾ ਹੈ। ਇਹ 15 ਅਗਸਤ ਤੱਕ ਸਾਡਾ ਪ੍ਰੋਗਰਾਮ ਚੱਲਣਾ ਹੈ ਕਿ ਬਰਸਾਤ ਦਾ ਸੀਜ਼ਨ ਹੈ, ਇੱਥੇ ਇਸ ਸਮੇਂ ਪੌਦੇ ਲੱਗ ਵੀ ਸਕਦੇ ਆ, ਪੌਦੇ ਸੰਭਾਲ ਵੀ ਅੱਛੇ ਤਰੀਕੇ ਨਾਲ ਕੀਤੀ ਜਾ ਸਕਦੀ ਹੈ। ਸਮਾਜ 'ਚ ਅਸੀਂ ਦੇਖਦੇ ਆ ਰਹੇ ਹਾਂ ਕੁਝ ਸਮੇਂ ਤੋਂ ਜੇ ਰਾਜਪੁਰਾ ਮੀਂਹ, ਪੰਜਾਬ 'ਚ ਮੀਂਹ ਦੀ ਘਾਟ ਹੋ ਗਈ, ਉਹਦਾ ਮੁੱਖ ਕਾਰਨ ਇਹ ਸੀ ਇੱਥੇ ਵਾਤਾਵਰਨ ਸੀ ਉਹ ਪਹਿਲਾਂ ਵਰਗਾ ਨਹੀਂ ਰਿਹਾ। ਵਾਤਾਵਰਨ ਸਵੱਛ ਬਣਾਉਣ ਲਈ ਜਿੱਥੇ ਪੂਰੇ ਭਾਰਤ 'ਚ ਲਹਿਰ ਚੱਲ ਰਹੀ ਹੈ ਇਨਵਾਇਰਨਮੈਂਟ ਨੂੰ ਬਚਾਉਣ ਲਈ, ਅਸੀਂ ਆਪਣਾ ਥੋੜ੍ਹਾ ਯੋਗਦਾਨ ਪਾਇਆ ਹੈ। ਯੋਗਦਾਨ ਇਸ ਤਰੀਕੇ ਨਾਲ ਪਾਇਆ, ਅੱਜ ਤੋਂ ਅਸੀਂ ਇਸ ਮੁਹਿੰਮ ਸਟਾਰਟ ਕੀਤੀ ਹੈ, 15 ਅਗਸਤ ਤੱਕ ਸਾਡੀ ਮੁਹਿੰਮ ਚੱਲਣੀ ਹੈ ਲਗਾਤਾਰ। ਜਿੱਥੇ ਸਾਨੂੰ ਪਤਾ ਲੱਗਦਾ ਹੈ ਵੀ ਪੌਦੇ ਲੱਗ ਸਕਦੇ ਆ, ਉੱਥੇ ਅਸੀਂ ਪਹੁੰਚ ਕਰ ਰਹੇ ਹਾਂ ਅਤੇ ਲੋਕਾਂ ਦਾ ਸਹਿਯੋਗ ਵੀ ਸਾਨੂੰ ਪ੍ਰਾਪਤ ਹੋ ਰਿਹਾ ਹੈ। ਕਈ ਲੋਕਾਂ ਦਾ ਸਾਡੇ ਕੋਲ ਟੈਲੀਫੋਨ ਆਇਆ ਵੀ ਸਾਨੂੰ ਪੌਦੇ ਚਾਹੀਦੇ ਹੈ, ਅਸੀਂ ਉਹਨਾਂ ਨੂੰ ਅਪਰੋਚ ਕਰਕੇ ਪੌਦੇ ਉੱਥੇ ਲਗਾ ਰਹੇ ਹਾਂ। ਅਸੀਂ ਆਉਣ ਵਾਲੇ ਸਮੇਂ 'ਚ ਵੱਖ-ਵੱਖ ਸਕੂਲਾਂ 'ਚ, ਵੱਖ-ਵੱਖ ਪਾਰਕਾਂ 'ਚ ਇਹ ਪੌਦੇ ਦਾ ਪ੍ਰੋਗਰਾਮ ਸਟਾਰਟ ਕੀਤਾ ਹੈ ਜੀ।
ਅੱਜ ਕਿੰਨੇ ਕੁ ਪੌਦੇ ਜਿਹੜੇ ਲਗਾਏ ਜਾ ਰਹੇ ਨੇ?
ਫਿਲਹਾਲ ਅਸੀਂ 50 ਪੌਦੇ ਲਗਾ ਚੁੱਕੇ ਹਾਂ ਅਤੇ ਸਾਡਾ ਦਿਨ ਦਾ ਮੁੱਖ ਲੈ ਕੇ ਚੱਲੇ 300 ਪੌਦੇ ਦਾ ਟਾਰਗੇਟ ਲੈ ਕੇ ਚੱਲੇ ਸੀ। ਉਮੀਦ ਹੈ ਅਸੀਂ ਇਹ ਪੂਰਾ ਕਰ ਦਾਂਗੇ।
ਹਾਂਜੀ।
ਅੱਜ ਪਹਿਲਾਂ ਤਾਂ ਮਿੱਤਰਤਾ ਦਿਵਸ ਤੇ ਸਭ ਨੂੰ ਵਧਾਈਆਂ ਤੇ ਆਪਣਾ ਰੋਟਰੀ ਪ੍ਰਾਈਮ ਵੱਲੋਂ ਇੱਕ ਆਪਸ 'ਚ ਫੈਸਲਾ ਹੋਇਆ ਕਿ ਸਵਰਗਧਾਮ ਵਿੱਚ ਲਾਵਾਰਸ ਲਾਸ਼ ਜੋ ਆਉਂਦੀ ਹੈ, ਉਹਦੇ ਦਾਹ ਸੰਸਕਾਰ ਲਈ ਜੋ ਲੱਕੜ ਦਾ ਪ੍ਰੋਵੀਜ਼ਨ ਹੈ, ਉੱਥੇ ਖਰਚਾ ਹੁੰਦਾ, ਉਹ ਸਾਡਾ ਕਲੱਬ ਕਰੂਗਾ। ਉਹਦੀ ਸ਼ੁਰੂਆਤ ਜੀ ਅਸੀਂ ਕੀਤੀ ਹੈ ਉੱਥੇ। ਤੇ ਉਸ ਤੋਂ ਬਾਅਦ ਪੌਦੇ ਲਗਾਉਣ ਲਈ ਇਹ ਨਵੀਂ ਮੁਹਿੰਮ ਲਾਈ ਹੈ ਕਿ ਹਰ ਇੱਕ ਜਗ੍ਹਾ, ਜਿੱਥੇ ਵੀ ਜਗ੍ਹਾ ਮਿਲਦੀ, ਅਸੀਂ ਪੌਦੇ ਲਾਈਏ। 2024 ਦੇ ਵਿੱਚ 2024 ਪੌਦੇ ਦਾ ਟਾਰਗੇਟ ਹੈ ਤੇ ਕੋਸ਼ਿਸ਼ ਸਾਡੀ 15 ਅਗਸਤ ਨੂੰ ਅਸੀਂ ਪੂਰਾ ਕਰਾਂਗੇ।
ਤੇ ਜਿੱਥੇ ਜਿੱਥੇ ਜਗ੍ਹਾ ਮਿਲਦੀ ਹੈ, ਜਿਵੇਂ ਕਿ ਚੰਨੀ ਸਾਹਿਬ ਨੇ ਦੱਸਿਆ, ਸਕੂਲਾਂ ਦੇ ਵਿੱਚ, ਹੋਰ ਕਿਤੇ ਜਿੱਥੇ ਵੀ ਸਾਨੂੰ ਜਗ੍ਹਾ ਮਿਲਦੀ, ਅਸੀਂ ਉੱਥੇ ਪੌਦੇ ਲਗਾ ਕੇ ਇਹ ਮੁਹਿੰਮ ਪੂਰੀ ਕਰਾਂਗੇ।
ਹਾਂਜੀ, ਕੀ ਕਹਿਣਾ ਚਾਹੋਗੇ ਚੰਨੀ ਸਾਹਿਬ?
ਰੋਟਰੀ ਕਲੱਬ ਰਾਜਪੁਰਾ ਪ੍ਰਾਇਮ ਡਿਸਟ੍ਰਿਕਟ 3090 ਵਿੱਚ ਡਾਕਟਰ ਸੰਦੀਪ ਚੌਹਾਨ ਜੀ ਦੀ ਅਗਵਾਈ ਦੇ ਵਿੱਚ, ਜੋ ਸਾਡੇ ਡਿਸਟ੍ਰਿਕਟ ਗਵਰਨਰ ਹੈ, ਉਹਨਾਂ ਦੀ ਅਗਵਾਈ ਦੇ ਵਿੱਚ ਵਨ ਮਹੋਤਸਵ ਜਿਹੜਾ ਸ਼ੁਰੂ ਕਰ ਦਿੱਤਾ ਗਿਆ ਹੈ। ਤੇ ਰੋਟਰੀ ਕਲੱਬ ਰਾਜਪੁਰਾ ਪ੍ਰਾਇਮ ਵੱਲੋਂ, ਜਿਵੇਂ ਸਾਡੇ ਬੱਗਾ ਜੀ ਨੇ ਕਿਹਾ ਕਿ ਇਸ ਵਾਰੀ ਅਸੀਂ ਬਹੁਤ ਵਧੀਆ ਢੰਗ ਨਾਲ ਇਸ ਪ੍ਰੋਜੈਕਟ ਨੂੰ ਸ਼ੁਰੂ ਕਰਨ ਜਾ ਰਹੇ ਹਾਂ, ਤੇ ਇਸ ਮੁਹਿੰਮ ਦੇ ਵਿੱਚ 2024 ਸਾਲ ਦੇ ਵਿੱਚ 2024 ਪੌਦੇ ਲਗਾਉਣ ਦਾ ਜਿਹੜਾ ਅਸੀਂ ਟਾਰਗੇਟ ਰੱਖਿਆ ਹੈ, ਤੇ ਉਮੀਦ ਹੈ ਕਿ 15 ਅਗਸਤ ਤੱਕ ਇਹ ਪੂਰਾ ਹੋ ਜਾਵੇਗਾ। ਇਸ ਦੇ ਵਿੱਚ ਮਿਰਜ਼ਾਪੁਰ, ਐਨਟੀਸੀ ਸਕੂਲ, ਰਾਜਪੁਰਾ ਦੇ ਜਿਹੜੇ ਪਾਰਕ ਹੈ, ਜਾਂ ਜੋ ਕੋਈ ਵੀ ਸਾਥੀ ਆਪਣੇ ਖੇਤਾਂ ਦੇ ਵਿੱਚ ਲਗਵਾਉਣਾ ਚਾਹੁੰਦਾ ਹੈ, ਅਸੀਂ ਉਹਨਾਂ ਨੂੰ ਜਿਹੜੇ ਹੈ ਮੁਫਤ ਬੂਟੇ ਉਪਲਬਧ ਕਰਾਵਾਂਗੇ ਤੇ ਇਹ ਵੱਡਾ ਪ੍ਰੋਜੈਕਟ ਲੈ ਕੇ ਚੱਲੇ ਹਾਂ। ਉਮੀਦ ਹੈ ਸਾਰੇ ਸਫਲ ਹੋਵਾਂਗੇ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।